ਸੋ ਕਹੋ ਤਲ ਗੁਰ ਸੇਵੀਐ ਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕ ਜਨਮ ਮਰਨ ਦੁਖ ਹੋਵੈ ਸਿਫਤ ਦੁਖ ਸੰਮਾਨੀ ਨੂਰ ਅਰਸ ਹਾਂ ਕੋਰਸ ਹਾਂ ਤੁਦ ਡਿਠੇ ਸੱਚੇ ਬਾਦ ਸਹਾ ਮਲ ਜਨਮ ਜਨਮ ਦੀ ਸਜਣ ਸੱਚਾ ਪਾਤ ਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਬਨਾ ਦਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਸਵਨਾੰਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਮਾਇਆ ਮੋਹ ਮਗਨ ਆਂਧਾਰੈ ਦੇਵ ਨਾਰ ਨਾ ਜਾਣੈ ਜੀਉ ਪਿੰਡ ਸਾਜ ਜਿਨ ਰਚੇ ਆ ਬਲ ਆਪਣੋ ਕਰ ਮਾਨ ਮਾਇਆ মোহ ਮਗਨ ਅੰਧਾਰ ਦੇਵਨ ਹਾਰ ਨਾ ਜਾਣ ਜਿਉ ਪਿੰਡ ਸਾਜ ਜਿਨ ਰਚੇ ਬਲ ਆਪਣੋ ਕਰਮਾਨ ਮਨ ਮੂੜੇ ਦੇਖ ਰਹਿਓ ਪ੍ਰਭ ਸੁਆਮੀ ਜੋ ਕਿਸ਼ ਕਰਹਿ ਸੋਈ ਸੋਈ ਜਾਣ ਰਹਿਨਾ ਕਸ਼ੂਅ ਛਾਨੀ ਰਹਾ ਜਿਹਬਾ ਸਵਾਦ ਲੋਭ ਮਦ ਮਾਤੋ ਉਪਜੇ ਅਨਕ ਬੇਕਾਰਾ ਬਹੁਤ ਜੋਨ ਪਰਮਤ ਦੁਖ ਪਾਇਆ ਓ ਮੈਂ ਬੰਧਨ ਕੇ ਪਾਰਾ ਦੇ ਕੇ ਬਾੜ ਅਨਕ ਪੜ ਦੇ ਬਹਿ ਪਰਦਾਰਾ ਸੰਗ ਫਾਕਾ ਚਿੱਤਰ ਗੁਪਤ ਜਬ ਲੇਖਾ ਮੰਗ ਤਵ ਕੌਣ ਪੜਦਾ ਤੇਰਾ ਟਕ ਦੀਨ ਦਿਆਲ ਪੂਰਨ ਦੁਖ ਭੰਜਨਾ ਤੁਮ ਬਿਨ ਓਟ ਨਾ ਕਾਈ ਕਾਢ ਲੇ ਹੋ ਸੰਸਾਰ ਸਾਗਰ ਮਹਿ ਨਾਨਕ ਪ੍ਰਭ ਸਰਣਾਇ ਦੀਨ ਦਇਆਲ ਪੂਰਨ ਦੁਖ ਭੰਜਨ ਤੁਮ ਬਿਨ ਓਟ ਨ ਕਾਈ ਕਾਢ ਲੇਹ ਸੰਸਾਰ ਸਾਗਰ ਮਹਿ ਨਾਨਕ ਪ੍ਰਭ ਸਰਣਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਸੋਰਠ ਮਹਲਾ ਪੰਜਵਾ ਮਾਇਆ ਮੋਹ ਮਗਨ ਅੰਧਿਆਰੈ ਦੇਵਨ ਹਾਰ ਨਾ ਜਾਣੈ ਜਿਉ ਪਿੰਡ ਸਾਜ ਜਿਨ ਰਚਿਆ ਬਲ ਆਪਣੋ ਕਰ ਮਾਨੈ